ਜੈ ਗੁਰੂ ਜੀ। ਸਾਰੀ ਸੰਗਤ ਨੂੰ ਜੈ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ ਸਾਰੀ ਸੰਗਤ ਜੀ, ਦੀਦੀ ਜੀ, ਜੈ ਗੁਰੂ ਜੀ। ਤੁਹਾਡਾ ਬਹੁਤ ਬਹੁਤ ਸ਼ੁਕਰਾਨਾ, ਤੁਸੀਂ ਸਾਰੇ ਸਤਸੰਗ ਮੇਰੇ ਗੁਰੂ ਪਾ ਦੀ ਕਿਰਪਾ ਦੇ ਨਾਲ ਤੁਹਾਡੇ ਮੇਰੇ ਉਹਨਾਂ ਸਭ ਕੁਝ ਕਲੀਅਰ ਹੋ ਰਹੇ ਆ ਰਹੇ ਨੇ ਸਤਸੰਗ। ਤੁਹਾਡਾ ਬਹੁਤ ਬਹੁਤ ਸ਼ੁਕਰਾਨਾ। ਇੱਕ ਹੋਰ ਗੁਰੂ ਮਹਾਰਾਜ ਜੀ ਦਾ ਸਤਸੰਗ ਹੋਇਆ ਮੇਰੀ ਜ਼ਿੰਦਗੀ 'ਚ। ਗੁਰੂ ਮਹਾਰਾਜ ਜੀ ਦੇ ਹੈਪੀ ਬਰਥਡੇ ਵਾਲੇ ਦਿਨ ਮੇਰੀ ਫਰੈਂਡ ਦਾ ਫੋਨ ਆਇਆ ਕਿ ਦੀਦੀ, ਮੈਂ ਸਿੰਪਲ ਜਿਹਾ ਗੁਰੂ ਮਹਾਰਾਜ ਦਾ ਸਤਸੰਗ ਕਰਵਾਉਣਾ ਹੈ ਤੇ ਤੁਸੀਂ ਆ ਜਿਓ। ਤੇ ਗੁਰੂ ਪਾ ਜੀ ਦਾ ਜਿਵੇਂ ਜਿਵੇਂ ਪਹਿਲਾਂ ਕਹਿ ਰਹੇ ਸੀ, ਸਤਸੰਗ ਦੀ ਤਿਆਰੀ ਕਰ, ਸਤਸੰਗ ਦੀ ਤਿਆਰੀ ਕਰ। ਤੇ ਮੈਂ ਕਹਿੰਦੀ ਸੀ, ਮਹਾਰਾਜ ਜੀ, ਵੀ ਮੈਂ ਕਿਵੇਂ ਤਿਆਰੀ ਕਰਾਂ, ਕਿਉਂਕਿ ਹਲੇ ਅੰਕਲ ਨੂੰ ਮੈਂ ਕਹਿ ਨਹੀਂ ਪਾ ਰਹੀ ਕੁਛ ਵੀ। ਤੇ ਆਪਣੇ ਮਨ ਵਿੱਚ ਸੋਚਿਆ, ਪਤਾ ਨਹੀਂ ਕਿੱਥੇ ਸਤਸੰਗ ਦੀ ਮਾਲਕ ਨੇ ਕਰਵਾਉਣਾ ਮੇਰੇ ਕੋਲੋਂ। ਜਦੋਂ ਉਹਦਾ ਫੋਨ ਆਇਆ ਕਿ ਦੀਦੀ, ਤੁਸੀਂ ਸਤਸੰਗ ਵੀ ਕਰਨਾ, ਮੇਰੇ ਘਰ ਹੈਗਾ, ਲੇਕਿਨ ਸਿੰਪਲ ਜਿਹਾ ਹੀ ਕਰਨਾ ਹੈ, ਕੁਛ ਕੁਛ ਲੇਡੀਜ਼ ਨਾਲ ਹੀ, ਤੇ ਲੇਕਿਨ ਸਾਰੀ ਤਿਆਰੀ ਤੁਸੀਂ ਕਰਵਾ ਦਿਓ ਕਿ ਤੁਹਾਨੂੰ ਫਿਰ ਵੀ ਪਤਾ ਹੈ। ਮੈਂ ਕਿਹਾ, ਮੈਂ ਕੌਣ ਹੁੰਨੀ ਆ, ਮੈਨੂੰ ਕੀ ਪਤਾ, ਮੇਰੇ ਤੇ ਮਾਲਕ ਗੁਰੂ ਮਹਾਰਾਜ ਜੀ ਨੂੰ ਪਤਾ ਹੈ ਜੋ ਕਰਵਾਉਣਾ ਹੈ। ਜਿਵੇਂ ਵੀ ਕਰਵਾ ਲਿਆ ਗੁਰੂ ਮਹਾਰਾਜ ਜੀ ਨੇ, ਸਾਰੇ ਸਰੂਪ ਦਾ, ਉਹਨਾਂ ਦੇ ਵਸਤਰ ਦਾ ਸਾਰਾ ਇੰਤਜ਼ਾਮ ਸਾਰਾ ਕਰਵਾ ਲਿਆ। ਤੇ ਥੋੜ੍ਹੀ ਦੇਰ ਪਹਿਲਾਂ ਹੀ ਅਸੀਂ ਫਟਾਫਟ ਉਹਨਾਂ ਦੇ ਘਰ ਬੇਟੀ ਤੇ ਮੈਂ ਪਹੁੰਚ ਗਈ ਹਾਂ। ਤੇ ਗੁਰੂ ਮਹਾਰਾਜ ਜੀ ਨੇ ਫਟਾਫਟ ਆਪਣੀ ਕੁਰਸੀ ਨੂੰ ਸਜਾ ਲਿਆ, ਆਪਣੇ ਆਪ ਸਾਰੀ ਸੈਟਿੰਗ ਵੀ ਐ ਕਰਵਾਈ ਜਿਵੇਂ ਫਟਾਫਟ, ਪਤਾ ਹੀ ਨਹੀਂ, 5-10 ਮਿੰਟ ਦੇ ਵਿੱਚ ਵਿੱਚ ਹੀ ਸਾਰਾ ਆਪਣਾ ਦਰਬਾਰ ਸਜਵਾ ਲਿਆ, ਫੁੱਲਾਂ ਨਾਲ ਵੀ, ਉਹ ਸਾਰਾ ਬਹੁਤ ਵਧੀਆ ਹੋਇਆ। ਸਤਸੰਗ ਸ਼ੁਰੂ ਕਰ ਲਿਆ ਗੁਰੂ ਮਹਾਰਾਜ ਦਾ ਆਗਮਨ ਕਰਵਾ ਕੇ ਤੇ ਬੈਂਡ ਬਾਜੇ ਨਾਲ ਮਿਊਜ਼ਿਕ ਲਾ ਕੇ ਸਤਸੰਗ ਸ਼ੁਰੂ ਹੋ ਗਿਆ। ਸਤਸੰਗ ਸ਼ੁਰੂ ਹੋ ਗਿਆ ਤੇ ਹਲੇ ਪਹਿਲਾ ਹੀ ਸ਼ਬਦ ਚੱਲਦਾ ਪਿਆ ਸੀ ਤੇ ਮੈਂ ਸੋਚਿਆ, ਮੈਂ ਗੁਰੂ ਮਹਾਰਾਜ ਜੀ, ਪਹਿਲੀ ਵਾਰੀ ਅਸੀਂ ਵੀ ਸਿੰਪਲ ਜਿਹਾ ਹੀ ਸਹੀ, ਪਰ ਲੇਕਿਨ ਪਹਿਲੀ ਵਾਰੀ ਤੁਹਾਡਾ ਆਗਮਨ ਕਰਕੇ ਤੁਹਾਨੂੰ ਵਿਰਾਜਮਾਨ ਕੀਤਾ ਏ, ਤੁਸੀਂ ਸੇਵਾ ਲਿੱਤੀ ਏ, ਤੁਸੀਂ ਕੀ ਇੱਥੇ ਵਿਰਾਜਮਾਨ ਹੋ ਗਏ ਹੋ? ਉਸੇ ਟਾਈਮ ਮੈਂ ਸਿਰਫ ਐ ਹੀ ਮੇਰੇ ਮੂੰਹ ਸੀ, ਹੋ ਗਏ ਹੋ, ਤੇ ਇੰਨੇ 'ਚ ਹੀ ਗੁਬਾਰਾ ਜ਼ੋਰ ਦੀ ਫਟਿਆ। ਮੈਂ ਕਿਹਾ, ਜੈ ਗੁਰੂ ਜੀ, ਵੀ ਗੁਰੂ ਮਹਾਰਾਜ ਜੀ ਵਿਰਾਜਮਾਨ ਹੋ ਗਏ। ਗੁਰੂ ਮਹਾਰਾਜ ਨੇ ਦੱਸਤਾ ਵੀ ਹਾਂ, ਮੈਂ ਵਿਰਾਜਮਾਨ ਹਾਂ, ਤੇਰੇ ਮੂੰਹ ਦੀ ਗੱਲ ਹਲੇ ਹੈਗੀ ਹੈ, ਮੈਂ ਵਿਰਾਜਮਾਨ ਹੈਗਾ ਵਾਂ। ਬਹੁਤ ਆਨੰਦ ਆਇਆ, ਸਤਸੰਗ ਹੋਇਆ। ਫਿਰ ਵੀ ਥੋੜ੍ਹੀ ਦੇਰ ਬਾਅਦ ਹੀ ਇੰਨੀ ਜ਼ੋਰ ਦੀ ਗੁਲਾਬ ਦੇ ਸਮੈਲ ਆਈ ਵੀ ਹਾਂ, ਵੀ ਫੀਲ ਪੂਰਾ ਹੋਇਆ ਕਿ ਗੁਰੂ ਮਹਾਰਾਜ ਜੀ ਆਪ ਆ ਕੇ ਵਿਰਾਜਮਾਨ ਹੋਏ ਸੀ ਸਤਸੰਗ 'ਚ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਤੁਸੀਂ ਥੋੜ੍ਹੇ ਨੂੰ ਵੀ ਬਹੁਤ ਕਰਕੇ ਜਾਣਦੇ ਹੋ। ਤੁਹਾਡਾ ਬਹੁਤ ਬਹੁਤ ਸ਼ੁਕਰਾਨਾ ਗੁਰੂ ਪਾ, ਸ਼ੁਕਰਾਨਾ।
2 ਦਿਨ ਦੀ ਗੱਲ ਹੈ ਕਿ ਮੇਰਾ ਮਨ ਬਹੁਤ ਉਦਾਸ ਸੀ। ਮੈਨੂੰ ਐਂ ਲੱਗਦਾ ਕਿ ਮੈਂ ਕਿਸੇ ਨਾਲ ਵੀ ਚੰਗਾ ਨਹੀਂ ਕਰਦੀ, ਪਤਾ ਨਹੀਂ ਕਿਉਂ। ਮਨ ਦੀ ਹੈ, ਮਨ ਦੀ ਆਵਾਜ਼ ਹੈ ਵੀ ਸ਼ਾਇਦ ਪਿਛਲੇ ਕਰਮਾਂ ਦੇ ਮੇਰਾ ਕਿਸੇ ਸਾਰਿਆਂ ਦੇ ਨਾਲ ਲੇਖਾ ਜੋਖਾ ਇਹੋ ਜਿਹਾ ਹੈ ਕਿ ਮੈਂ ਕਿਸੇ ਨੂੰ ਵੀ ਖੁਸ਼ ਨਹੀਂ ਰੱਖ ਸਕਦੀ। ਆਪਣੇ ਵੱਲੋਂ ਕੋਸ਼ਿਸ਼ ਕਰਦੀ ਹਾਂ ਵੀ ਖੁਸ਼ ਰੱਖਾਂ, ਲੇਕਿਨ ਫਿਰ ਵੀ ਕੋਈ ਨਾ ਕੋਈ ਇਹੋ ਜਿਹਾ ਹੋ ਜਾਂਦਾ ਕੰਮ ਵੀ ਐਂ ਲੱਗਦਾ ਕਿ ਕੋਈ ਮੇਰੇ ਤੋਂ ਖੁਸ਼ ਨਹੀਂ ਹੈ। ਮੈਂ ਗੁਰੂ ਮਹਾਰਾਜ ਨਾਲ ਗੱਲ ਕਰਦੀ, ਮੈਂ, ਗੁਰੂ ਮਹਾਰਾਜ ਜੀ, ਮੇਰੇ ਤੋਂ ਸਾਰੇ ਨਾਰਾਜ਼ ਹੈ, ਮੈਨੂੰ ਸਾਰੀਆਂ ਆਤਮਾਵਾਂ ਤੋਂ ਮਾਫੀ ਦਵਾਓ, ਕਿਉਂਕਿ ਮੈਂ ਨਹੀਂ ਦੇਖ ਸਕਦੀ ਇੰਨਾ। ਮੈਂ ਕਿਹਾ ਮੇਰਾ ਸੁਭਾਅ ਖੁਸ਼ੀ ਵਾਲਾ ਰਹਿਣ ਦਾ, ਹੱਸਦੇ ਖੇਡਦੇ ਰਹੋ, ਸਾਰੇ ਪਿਆਰ ਨਾਲ ਹੱਸੋ ਖੇਡੋ, ਇਸ ਤਰ੍ਹਾਂ ਦਾ ਸੁਭਾਅ ਸੀ ਮੇਰਾ। ਲੇਕਿਨ ਇਹੋ ਜਿਹੀਆਂ ਗੱਲਾਂ ਹੋਈਆਂ ਕਿ ਮੈਂ ਆਪ ਹੀ ਬਹੁਤ ਸ਼ਾਂਤ ਹੋ ਗਈ ਹਾਂ। ਬਿਲਕੁਲ ਮੈਨੂੰ ਹਾਸਾ ਨਹੀਂ ਆਉਂਦਾ, ਕਿਸੇ ਗੱਲ ਦੀ ਖੁਸ਼ੀ ਨਹੀਂ ਮਹਿਸੂਸ ਹੁੰਦੀ, ਟੈਨਸ਼ਨਾਂ ਹੀ ਟੈਨਸ਼ਨਾਂ ਲੱਗਦੀਆਂ ਵੀ ਸਾਰੇ ਪਾਸੇ ਮੈਨੂੰ ਟੈਨਸ਼ਨਾਂ ਹੀ ਟੈਨਸ਼ਨਾਂ ਹੈ। ਮੈਂ ਗੁਰੂ ਮਹਾਰਾਜ ਨਾਲ ਗੱਲ ਕਰਦੀ, ਮੈਂ ਕਿਹਾ, ਗੁਰੂ ਮਹਾਰਾਜ ਜੀ, ਮੇਰੇ ਤੋਂ ਸਾਰੇ ਦੁਖੀ ਹੈ, ਫਿਰ ਮੈਨੂੰ ਇਸ ਜੀਵਨ ਜੀਣ ਦਾ ਕੀ ਫਾਇਦਾ, ਖਤਮ ਹੀ ਕਰ ਦਿਓ ਇਸ ਨੂੰ ਚੰਗਾ। ਕੋਈ ਹੁਣ ਨਾ ਮਾਂ ਬਾਪ ਰਹੇ ਨੇ, ਨਾ ਹੋਰ ਕੋਈ ਰਿਸ਼ਤਾ ਹੁਣ ਹੈਗਾ ਜਿਹੜਾ ਮੈਨੂੰ ਹੱਸਣ ਖੇਡਣ ਨੂੰ ਕਵੇ ਜਾਂ ਪਿਆਰ ਕਰੇ ਜਾਂ ਗੱਲ ਕਰੇ। ਗੁਰੂ ਮਹਾਰਾਜ ਜੀ ਦੇ ਐਸੀ ਕਰਨੀ ਵੀ 4 ਘੰਟੇ ਬਾਅਦ ਹੀ ਬਈ ਮੇਰੇ ਬੇਟੇ ਦਾ ਫੋਨ ਆ ਗਿਆ ਬਾਹਰੋਂ, ਜਿਹਨੇ ਕਿ ਕਾਫੀ ਦੇਰ ਹੀ ਹੋ ਗਈ ਹੈ, ਜੇ ਕੀਤਾ ਵੀ ਹੈ ਫੋਨ ਤਾਂ ਬਸ ਹਾਂਜੀ, ਕੀ ਹਾਲ ਚਾਲ ਹੈ, ਠੀਕ ਹੋ, ਫਲਾਣ ਢੀਂਗ, ਬਸ ਏਦਾਂ ਕਰਕੇ। ਕੱਲ੍ਹ ਉਹਨੇ ਫਿਰ ਵੀ 20-25 ਮਿੰਟ ਗੱਲ ਕੀਤੀ ਔਰ ਉਹਦੇ ਤੋਂ ਫੀਲ ਹੋਇਆ ਵੀ ਹਾਂ, ਉਹਦੇ ਦਿਲ ਦਿਮਾਗ ਤੇ ਕੋਈ ਗੱਲ ਨਹੀਂ, ਕੋਈ ਟੈਨਸ਼ਨ ਨਹੀਂ, ਬੜੇ ਆਰਾਮ ਨਾਲ ਮੇਰੇ ਨਾਲ ਉਹਨੇ ਗੱਲ ਕੀਤੀ ਆ, ਹੱਸਿਆ ਵੀ, ਖੁਸ਼ ਵੀ ਹੋਇਆ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਮੇਰੀ ਮੰਮੀ ਦੀ ਡੈਥ ਨੂੰ 5-6 ਸਾਲ ਹੋ ਗਏ ਆ। ਪਤਾ ਨਹੀਂ ਫੋਨ ਵਿੱਚ ਕਿੱਥੇ ਕਦੋਂ ਰਿਕਾਰਡਡ ਪਈ ਹੋਈ ਸੀਗੀ। ਅਚਾਨਕ ਹੀ ਸ਼ਾਮੀ ਜਾਂ ਉਸੇ ਦਿਨ ਹੀ ਸ਼ਾਮੀ ਫੋਨ ਦੇ ਲੱਗ ਗਿਆ, ਹੱਥ ਲੱਗ ਗਿਆ ਔਰ ਮੰਮੀ ਦੇ ਫੋਨ ਦੀਆਂ ਆਵਾਜ਼ਾਂ ਮੈਨੂੰ ਸੁਣਨ ਨੂੰ ਮਿਲੀਆਂ। ਔਰ ਉਹ ਜਿੱਥੇ 5-7 ਸਾਲ, 5-6 ਸਾਲ ਦੀ ਡੈਥ ਹੋਈ, ਕਿੱਥੇ ਰਿਕਾਰਡ ਪਈ ਸੀ, ਕਿੱਥੋਂ ਸਟਾਰਟ ਹੋ ਗਈ, ਕੋਈ ਪਤਾ ਨਹੀਂ। ਦੋ ਰਿਕਾਰਡਾਂ ਨਿਕਲੀਆਂ ਔਰ ਮਾਂ ਦੀ ਆਵਾਜ਼ ਸੁਣ ਕੇ ਇੰਨਾ ਖੁਸ਼ੀ ਹੋਈ ਨਾ। ਮੈਂ ਗੁਰੂ ਪਾ ਕਹਿੰਦੇ, ਲੈ ਤੇਰੇ ਮਾਂ ਦੇ ਰੂਪ ਦੇ ਵਿੱਚ ਵੀ ਤੈਨੂੰ ਸੁਣਾਈ ਦਿੰਨਾ। ਮੇਰੇ ਗੁਰੂ ਪਾ, ਮੇਰੇ ਮਾਂ ਬਾਪ ਨੇ, ਮੇਰੇ ਪੁੱਤਰ ਨੇ, ਮੇਰੀ ਧੀ ਹੈ, ਮੇਰੇ ਦੋਸਤ ਨੇ, ਮੈਂ ਹਰ ਰਿਸ਼ਤਾ ਉਹਨਾਂ ਨਾਲ ਰੱਖਣਾ ਚਾਹੁੰਦੀ ਹਾਂ। ਮੈਂ ਹਰ ਗੱਲ ਉਹਨਾਂ ਨਾਲ ਕਰਨਾ ਚਾਹੁੰਦੀ ਹਾਂ। ਮੇਰੇ ਗੁਰੂ ਪਾ ਸਦਾ ਅੰਗ ਸੰਗ ਰਹੀਓ ਬਸ। ਮੈਨੂੰ ਸਾਰੀਆਂ ਆਤਮਾਵਾਂ ਤੋਂ ਮਾਫੀ ਦਵਾ ਦਿਓ ਮੇਰੇ ਗੁਰੂ ਪਾ, ਕਿਉਂਕਿ ਮੈਂ ਕਦੀ ਕਿਸੇ ਨੂੰ ਤੰਗ ਨਹੀਂ ਕਰਨਾ ਚਾਹੁੰਦੀ। ਜਾਣੇ ਅਣਜਾਣੇ ਜੇ ਕੋਈ ਹੋ ਗਿਆ, ਮੇਰੇ ਕੋਲੋਂ ਮਾਫੀਆਂ ਦਵਾਓ। ਸਾਰੀਆਂ ਸੰਗਤ ਮੈਨੂੰ ਮਾਫ ਕਰੇ।
ਹਰ ਆਤਮਾ ਮੈਨੂੰ ਮਾਫ ਕਰ, ਕਿਉਂਕਿ ਮੇਰੇ ਕਰਮ ਖੋਟਿਆਂ ਤੋਂ ਵਧੀਆ ਬਣਾਉਣ ਵਾਲੇ ਸਿਰਫ ਮੇਰੇ ਗੁਰੂ ਪਾ। ਗੁਰੂ ਪਾ, ਆਪ ਅੰਗ ਸੰਗ ਰਹੀਓ, ਆਪ ਅੰਗ ਸੰਗ ਰਹੀਓ। ਬਸ ਬਾਂਹ ਫੜ ਕੇ ਬੇੜਾ ਬੰਨੇ ਲਾਉਣ ਵਾਲੇ ਸਿਰਫ ਗੁਰੂ ਪਾ ਨੇ। ਸੰਗਤ ਜੀ, ਸਭ ਗੁਰੂ ਪਾ ਨੂੰ ਪਿਆਰ ਕਰੋ, ਕਿਉਂਕਿ ਉਹੀ ਇੱਕ ਇਹੋ ਜਿਹੇ ਨੇ ਜੋ ਸਭ ਨੂੰ ਪਿਆਰ ਕਰਦੇ ਨੇ। ਨਹੀਂ ਤਾਂ ਇਨਸਾਨ ਤਾਂ ਬਸ ਕਿਸੇ ਦਾ ਕੰਮ ਕਰੋ ਤੇ ਖੁਸ਼, ਨਹੀਂ ਤਾਂ ਸਾਰਿਆਂ ਦਾ ਮੂੰਹ ਟੇਢੇ ਹੋ ਜਾਂਦੇ। ਗੁਰੂ ਪਾ ਸ਼ੁਕਰਾਨਾ, ਸ਼ੁਕਰਾਨਾ ਗੁਰੂ ਪਾ, ਤੁਹਾਡਾ ਲੱਖ ਲੱਖ ਸ਼ੁਕਰਾਨਾ। Thank you Guru ji. ਸੰਗਤ ਜੀ ਧੰਨਵਾਦ, ਸ਼ੁਕਰਾਨਾ ਗੁਰੂ ਪਾ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। Thank you ਦੀਦੀ ਜੀ, thank you. ਜੈ ਗੁਰੂ।